ਕਾਂਗਰਸ ਪਾਰਟੀ ਦੇ ਸਾਬਕਾ ਪ੍ਰਧਾਨ ਨਵਜੋਤ ਸਿੰਘ ਸਿੱਧੂ ਨੇ ਸਿਆਸਤ ਛੱਡਣ ਨੂੰ ਲੈ ਕੇ ਵੱਡਾ ਐਲਾਨ ਕਰ ਦਿੱਤਾ ਹੈ ਤੇ ਦੂਜੇ ਪਾਸੇ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਿੱਧਾ ਚੈਲੰਜ ਦਿੱਤਾ ਹੈ ਤੇ ਕਿਹਾ ਹੈ ਕਿ ਜੇਕਰ ਆਪਣੀ ਮਾਂ ਦਾ ਦੁੱਧ ਪੀਤਾ ਹੈ ਤਾਂ ਆ ਕਿਸੇ ਕਮਰੇ 'ਚ ਬੈਠ, ਕਿਸੇ ਬੋਹੜ ਦੇ ਥੱਲੇ ਬੈਠ ਤੇ ਮੇਰੇ ਨਾਲ ਇਕੱਲੇ ਨਾਲ ਕਈ ਮੁੱਦਿਆਂ ਨੂੰ ਲੈ ਕੇ, ਪੰਜਾਬ ਦੇ ਕਈ ਮੁੱਦਿਆਂ ਨੂੰ ਲੈ ਕੇ ਮੇਰੇ ਨਾਲ ਬਹਿਸ ਕਰ, ਤੇ ਇੱਕ ਫੇਸਬੁੱਕ ਤੇਰੀ ਹੋਵੇਗੀ ਤੇ ਇੱਕ ਫੇਸਬੁੱਕ ਮੇਰੀ ਹੋਵੇਗੀ, ਤੇ ਪੰਜਾਬ ਦੇ ਮੁੱਦਿਆਂ ਤੇ ਜੇਕਰ ਤੂੰ ਜਿੱਤ ਜਾਵਾਂਗਾ ਤਾਂ ਮੈਂ ਆਪਣੀ ਸਿਆਸਤ ਛੱਡ ਦਵਾਂਗਾ। ਤੇ ਇਹ ਬਿਆਨ ਨਵਜੋਤ ਸਿੰਘ ਸਿੱਧੂ ਦੇ ਵੱਲੋਂ ਦਿੱਤੇ ਗਏ ਨੇ ਤੇ ਸਿੱਧਾ ਚੈਲੰਜ ਮੁੱਖ ਮੰਤਰੀ ਭਗਵੰਤ ਮਾਨ ਨੂੰ ਦਿੱਤਾ ਗਿਆ ਹੈ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਨਵਜੋਤ ਸਿੰਘ ਸਿੱਧੂ ਦਾ ਹੋਰ ਕੀ ਕਹਿਣਾ ਹੈ।
ਸਰਦਾਰ ਰਾਮ ਸਿੰਘ ਤੋਂ ਲੈ ਕੇ ਮੇਸ਼ੀ ਭਾਜੀ ਤੋਂ ਲੈ ਕੇ ਜਿੰਨੇ ਧੀਮਾਨ ਸਾਹਿਬ ਤੋਂ ਲੈ ਕੇ ਹਰ ਐਮਐਲਏ ਦਾ ਨਾਮ ਮੈਂ ਲੈ ਨਹੀਂ ਸਕਦਾ, ਜਿੰਨੇ ਮੇਰੇ ਵੀਰ ਇਸ ਠਾਠਾਂ ਮਾਰਦੇ ਇਕੱਠ 'ਚ ਬੈਠੇ ਆ, ਉਹ ਸਾਰਿਆਂ ਨੂੰ ਨਮਨ ਕਰਦਾ, ਕਿਉਂਕਿ ਸਾਰੇ ਮੇਰੇ ਸਾਫੇ ਦਾ ਲਾਭ ਨੇ ਸਾਰੇ। ਇੱਕ ਗੱਲ ਪੱਕੀ ਆ ਕਿ ਲੋਹਾ ਤਪਦਾ ਹੈ। ਸੁਣ ਲਾ ਮਿੱਤਰਾ, ਤੂੰ ਮੈਨੂੰ ਦੇਖਦਾ ਸੀ ਖਬਰ ਕਿਤੇ ਹੇਮਾ ਮਾਲਿਨੀ ਹੈ ਸਿੱਧੂ, ਗੱਲ ਸੁਣਨ ਵਾਲੀ ਸੁਣਿਆ ਕਰ। ਲੋਹਾ ਤਪਦਾ ਹੈ, ਪਿਘਲਦਾ ਹੈ, ਸੁਲਗਦਾ ਹੈ। ਉਹ ਲੋਹਾ ਤਪਦਾ ਹੈ, ਪਿਘਲਦਾ ਹੈ, ਸੁਲਗਦਾ, ਫੇਰ ਜਾ ਕੇ ਦੋ ਧਾਰੀ ਤਲਵਾਰ ਬਣਦਾ ਹੈ। ਸੋਨਾ ਖਾ ਕੇ ਸੁਨਿਆਰ ਦੀ ਮਾਰ ਪਿੱਛੋਂ ਕਿਸੇ ਹੀਰ ਦੇ ਗਲੇ ਦਾ ਹਾਰ ਬਣਦਾ ਹੈ। ਉਹ ਲੱਖ ਔਖੜਾਂ ਅੰਧੀਆਂ ਤੂਫਾਨ ਝੇਲ ਕੇ ਕੋਈ ਸਿੰਘ ਸੂਰਮਾ ਨਿਹਾਲੇ ਵਾਲੀਆ ਸਰਦਾਰ ਬਣਦਾ।
ਸਰਦਾਰ ਮੇਸ਼ਿੰਦਰ ਸਿੰਘ ਨਿਹਾਲ ਸਿੰਘ ਵਾਲਾ ਜਿੰਦਾਬਾਦ, ਸਰਦਾਰ ਨਵਜੋਤ ਸਿੰਘ ਸਿੱਧੂ ਜਿੰਦਾਬਾਦ, ਸਰਦਾਰ ਧਰਮਪਾਲ ਸਿੰਘ ਨਿਹਾਲ ਸਿੰਘ ਵਾਲਾ ਜਿੰਦਾਬਾਦ, ਸਰਦਾਰ ਨਵਜੋਤ ਸਿੰਘ ਸਿੱਧੂ ਜਿੰਦਾਬਾਦ।
ਹੁਣ ਕੰਕਰ ਪੱਥਰ ਨਹੀਂ ਛਾਣਨੇ, ਹੁਣ ਹੀਰੇ ਤਰਾਸ਼ਣੇ ਹੀਰੇ। ਜਿਹੜੇ ਕਾਂਗਰਸੀ ਜਰਸੀ ਉਹਨਾਂ ਨੂੰ ਘਰੋਂ ਉਠਾ ਕੇ ਲਿਆਉਣਾ। ਓਏ ਹੁਣ ਡੱਬੇ ਨਹੀਂ ਦੇਖਣੇ ਡੱਬੇ, ਹੁਣ ਇੰਜਣ ਲਾਉਣੇ ਆ ਗਏ, ਇੰਜਣ ਠੋਕੋ ਸਾਰੀ।
ਸਤਿ ਸ੍ਰੀ ਅਕਾਲ।
ਹੁਣ ਭੇਡ ਬੱਕਰੀਆਂ ਨਹੀਂ ਜਿਹੜੀਆਂ ਸਮਝੌਤੇ ਕਰਦੀਆਂ, ਗਿੱਟ ਮਿੱਟ ਗਿੱਟ ਮਿੱਟ ਗਿੱਟ ਮਿੱਟ ਗਿੱਟ ਮਿੱਟ, 75 ਤੇਰੀ ਤੇ 25 ਮੇਰੀ। ਨਿਰੋਲ ਕਾਂਗਰਸ ਖੜੀ ਕਰਨੀ ਹੈ, ਸ਼ੇਰਾਂ ਦੀ ਜਮਾਤ ਖੜੀ ਕਰਨੀ ਹੈ, ਨੈਤਿਕਤਾ ਵਾਲੀ ਕਾਂਗਰਸ ਖੜੀ ਕਰਨੀ ਹੈ, ਇਮਾਨਦਾਰ ਕਾਂਗਰਸ ਖੜੀ ਕਰਨੀ ਹੈ। ਔਰ ਕਾਂਗਰਸ ਭੇਡ ਬੱਕਰੀਆਂ ਨਹੀਂ, ਬੱਬਰ ਸ਼ੇਰ ਖੜੇ ਕਰਨੇ ਆ, ਬੱਬਰ ਸ਼ੇਰ। ਸਿੱਧੂ ਕੋਈ ਬੇਪੈਂਦੀ ਦਾ ਲੋਟਾ ਨਹੀਂ। ਭਗਵੰਤ ਮਾਨ ਜਿਹੜਾ ਚੁਟਕਲੇ ਸੁਣਾ ਕੇ ਚਲਾ ਜੂ, ਲੋਕਾਂ ਦਾ ਬੇਵਕੂਫ ਬਣਾ ਕੇ ਚਲਾ ਜੂ। ਨਵਜੋਤ ਸਿੰਘ ਸਿੱਧੂ ਗੁਰੂ ਦਾ ਸਿੱਖ ਹੈ, ਜਿੱਥੇ ਜ਼ਬਾਨ ਦੇਤੀ, ਜਿੱਥੇ ਖੜ ਗਿਆ ਰਾਹੁਲ ਗਾਂਧੀ ਨਾਲ, ਉੱਥੋਂ ਫਿਰ ਅੰਗਦ ਦਾ ਪੈਰ ਹੈ, ਹਿਲਦਾ ਨਹੀਂ। ਤੁਸੀਂ ਲੱਖ ਬਦਨਾਮੀਆਂ ਕਰੋ, ਤੁਸੀਂ ਲੱਖ ਅਫਵਾਹਾਂ ਉਡਾਓ, ਉਹ ਸਿੱਧੂ ਕਾਂਗਰਸੀ ਸੀ, ਸਿੱਧੂ ਕਾਂਗਰਸੀ ਹੈ ਤੇ ਸਿੱਧੂ ਕਾਂਗਰਸੀ ਮਰੂਗਾ। ਆਓ ਐਸੇ ਬੜਬੋਲੇ ਭੜਵੇ ਇਕੱਠੇ ਹੋਏ ਆ, ਸਿਵਾਏ ਕਮਿਊਨਿਸਟ ਪਾਰਟੀ ਦੇ ਹਰ ਪਾਰਟੀ 'ਚ ਭੇਜਦਾ ਸਿੱਧੂ। ਠੋਕੋ ਤਾੜੀ, ਇਹਨਾਂ ਦੀ ਝੂਠ ਮਾਰਨ ਦੀ ਜਿਹੜੀ ਉਹ ਹੈ, ਐਡਾ ਕਮਜ਼ੋਰ ਨਹੀਂ ਨਵਜੋਤ ਸਿੰਘ ਸਿੱਧੂ। ਚਰਿੱਤਰ ਆਪਣੇ ਪਿਓ ਤੋਂ ਲਿਆ। ਤੇ ਫੁੱਲਾਂ ਦੀ ਖੁਸ਼ਬੂ ਜਿਹੜੇ ਵਿਰੋਧ ਤਾਂ ਕਰਦੇ ਸੀ, ਓਏ ਮੁਖਾਲਫ ਹਵਾਵਾਂ ਤੋਂ ਨਾ ਘਬਰਾਓ ਡੀਪੀ।
ਬੋਲੇ ਸੋ ਨਿਹਾਲ।
ਗੁਰੂ ਗੋਬਿੰਦ ਸਿੰਘ ਦੇ ਬਾਜ ਤੋਂ ਸਿੱਖ, ਗੁਰੂ ਗੋਬਿੰਦ ਸਿੰਘ ਦੇ ਬਾਜ ਤੋਂ ਸਿੱਖ। ਇਹਨਾਂ ਮੁਖਾਲਫ ਹਵਾਵਾਂ ਤੋਂ ਨਾ ਘਬਰਾਓ ਬਾਜ, ਇਹ ਤੇ ਚੱਲਦੀਆਂ ਹੀ ਤੈਨੂੰ ਉੱਚਾ ਚੱਕਣ ਨੂੰ ਨੇ, ਤੈਨੂੰ ਉੱਚਾ ਚੱਕਣ।
ਬੋਲੇ ਸੋ ਨਿਹਾਲ।
ਜਿੰਨਾ ਵਿਰੋਧ ਕਰਨਗੇ ਉਹਨਾਂ ਮਾਨ ਸਨਮਾਨ ਬਣੂ। ਜਿੰਨਾ ਡਲਾ ਮਾਰਨਗੇ, ਸਮਝ ਲਓ ਅੰਬ ਦਾ ਪੇੜ ਹੈ, ਨਿੰਮ ਦੇ ਪੇੜ ਦੇ ਕਿਸੇ ਕਿਸੇ ਨੇ ਡਲਾ ਮਾਰਿਆ, ਮਰੇ ਕੁੱਤੇ ਤੇ ਲੱਤ ਮਾਰੀ ਕਿਸੇ ਨੇ? ਦੱਸੋ ਦੱਸੋ। ਜਿਹੜਾ ਬੰਦਾ ਖਾਸ ਹੋਊ, ਤਗੜਾ ਹੋਊ, ਵਿਰੋਧ ਵੀ ਉਹਦਾ ਹੀ ਹੋਊਗਾ, ਹੈ ਕਿ ਨਹੀਂ? ਸਹੀ ਹੈ। ਫਿਰ ਮੈਂ ਕਹਿੰਦਾ ਫੁੱਲਾਂ ਦੀ ਖੁਸ਼ਬੂ ਹਵਾਵਾਂ ਤੋਂ ਉੱਠ ਨਹੀਂ ਜਾਂਦੀ, ਫੁੱਲਾਂ ਦੀ ਖੁਸ਼ਬੂ ਹਵਾਵਾਂ ਤੋਂ ਪੁੱਠੀ ਨਹੀਂ ਜਾਂਦੀ, ਲੇਕਿਨ ਮਨੁੱਖੀ ਗੁਣਾਂ ਦੀ ਖੁਸ਼ਬੂ ਚਾਰੇ ਦਿਸ਼ਾਵਾਂ 'ਚ ਜਾਂਦੀ ਹੈ, ਅੱਠੇ ਦਿਸ਼ਾਵਾਂ 'ਚ ਜਾਂਦੀ ਹੈ। ਅੱਜ ਨਿਹਾਲਿਆਂ ਦੇ ਪਰਿਵਾਰ ਦੀ ਤਾਕਤ ਅੱਠੇ ਦਿਸ਼ਾਵਾਂ 'ਚ ਫੈਲੂ, ਹਰ ਦਿਸ਼ਾ 'ਚ ਜਾਊ। ਕਿਆ 10,000 ਬੰਦਾ ਹਿਲਦਾ ਨਹੀਂ। ਆ ਇਕੱਠਾ ਕੀਤਾ ਵਿਰੋਧ ਦੇ ਬਾਵਜੂਦ, ਆ ਨਿਰੋਲ ਕਾਂਗਰਸ ਖੜੀ ਹੈ। ਤੇ ਕਿਉਂ ਲੜਦੇ ਆ? ਕਿਉਂ 20-20 ਕਰੋੜ ਰੁਪਈਆ ਸਾਲ ਛੱਡਿਆ? ਕਿਉਂ ਉਹਦੇ ਤੇ ਅੱਗੇ?
ਸਿਰਫ ਇਸ ਖਾਤਰ ਵੀ ਪੰਜਾਬ ਦੇ ਲੋਕਾਂ ਦੀ ਆਸ, ਪੰਜਾਬ ਦੇ ਲੋਕਾਂ ਦਾ ਵਿਸ਼ਵਾਸ ਟੁੱਟਣ ਨਹੀਂ ਦੇਣਾ। ਮਰਦਿਆਂ ਮਰ ਜਾਈਏ, ਢਹਿੰਦਿਆਂ ਢਹਿ ਜਾਈਏ, ਵਿਕਦਾ ਕੁਛ ਵਿਕ ਜੇ, ਤਸ਼ੱਦਦ ਕਰ ਲੋ, ਜੇਲ੍ਹਾਂ 'ਚ ਸਿੱਟ ਲੋ, ਲੇਕਿਨ ਇਹ ਸਿੱਖ ਕੌਮ ਹੈ, ਇਹ ਨਜ਼ਰਾਂ ਨਹੀਂ ਬਣੀਆਂ ਝੁਕਣ ਵਾਸਤੇ, ਇਹ ਤੇ ਬਣੀਆਂ ਨੇ ਸ਼ਹੀਦੀਆਂ ਤੇ ਖੁਮਾਰੀਆਂ ਦੇ ਲਈ। ਉਹ ਦੋ ਕੰਮਾਂ ਵਾਸਤੇ ਸਾਡੇ ਸਿਰ ਬਣੇ, ਜਾਂ ਆਰੀਆਂ ਦੇ ਲਈ ਤੇ ਜਾਂ ਸਰਦਾਰੀਆਂ ਦੇ ਲਈ। ਮੈਂ ਕਹਿੰਦਾ ਅੱਜ ਇੱਕ ਨੌਜਵਾਨ ਮਿਲਿਆ ਮੈਨੂੰ, ਕਹਿੰਦਾ ਸਿੱਧੂ ਸਾਹਿਬ ਤੇਰਾ ਕੀ ਮਨਸੂਬਾ ਹੈ? ਉਹ ਮੈਂ ਕਿਹਾ ਲੋਕਤੰਤਰ ਬਚਾਉਣਾ, ਡੈਮੋਕ੍ਰੇਸੀ ਬਚਾਉਣੀ ਹੈ। ਕਹਿੰਦਾ ਡੈਮੋਕ੍ਰੇਸੀ ਹੈ ਕਿੱਥੇ? ਮੈਂ ਕਿਹਾ ਕੀ ਮਤਲਬ? ਕਹਿੰਦਾ ਸਿੱਧੂ ਸਾਹਿਬ ਕਲੈਪਟੋਕ੍ਰੇਸੀ ਆ ਗਈ। ਮੈਂ ਕਿਹਾ ਇਹ ਕਿਹੜਾ ਸ਼ਬਦ ਕੱਢਿਆ ਹੋਇਆ ਪਤੰਦਰਾ? ਕਹਿੰਦਾ ਸੋਸ਼ਲ ਸਾਇੰਸ ਪੜ੍ਹੀ ਹੈ। ਮੈਂ ਕਹਿੰਦਾ ਖੋਲ ਇੰਟਰਨੈਟ ਤੇ ਦੇਖ। ਜਦੋਂ ਖੋਲਿਆ ਕਿ ਕਲੈਪਟੋਕ੍ਰੇਸੀ ਕੀ ਹੁੰਦੀ ਹੈ, ਮੈਨੂੰ ਲੱਗਿਆ ਵੀ ਯਾਰ ਸਾਡੇ ਨਾਲੋਂ ਜ਼ਿਆਦਾ ਨੌਜਵਾਨ ਪੜ੍ਹਿਆ ਹੋਇਆ ਲਿਖਿਆ ਹੋਇਆ। ਪ੍ਰੋਫੈਸਰ ਮੁੰਡਾ, ਪ੍ਰੋਫੈਸਰੀ ਛੱਡਤੀ, ਨੌਕਰੀ ਛੱਡਤੀ ਪੰਜਾਬ ਬਚਾਉਣ ਦੀ ਖਾਤਰ। ਨਾਮ ਕੋਮਲ, ਨਾਮ ਕੋਮਲ ਗੁਰਨੂਰ, ਲੁਧਿਆਣੇ ਦਾ। ਮੈਨੂੰ ਕਹਿੰਦਾ ਸਿੱਧੂ ਸਾਹਿਬ ਕਲੈਪਟੋਕ੍ਰੇਸੀ ਦੇਖ ਮਤਲਬ। ਮੈਂ ਜਦੋਂ ਮਤਲਬ ਪੜ੍ਹਿਆ, ਉਹ ਕਹਿੰਦੇ ਜਿਹੜੇ ਰਾਜ ਦੇ ਵਿੱਚ ਚੋਰਾਂ ਦਾ ਰਾਜ ਹੋਵੇ, ਜਿੱਥੇ ਲੋਕ ਆਪਦਾ ਘਰ ਭਰਦੇ ਹੋਣ, ਜਿੱਥੇ ਲੋਕ ਭਲਾਈ ਦੀ ਨਾਮ ਦੀ ਚੀਜ਼ ਕੋਈ ਨਹੀਂ ਤੇ ਸਿਰਫ ਲੁੱਟ ਖੋਹ ਹੋਵੇ, ਉਹਨੂੰ ਕਲੈਪਟੋਕ੍ਰੇਸੀ ਕਹਿੰਦੇ। ਚੋਰ ਤੰਤਰ, ਪੰਜਾਬ 'ਚ ਚੋਰਾਂ ਦਾ ਤੰਤਰ ਚੱਲਦਾ, ਚੋਰਾਂ ਦਾ ਤੰਤਰ। ਮੈਂ ਠੋਕ ਕੇ ਕਹਿੰਦਾ ਭਗਵੰਤ ਮਾਨ, ਠੋਕ ਕੇ ਕਹਿੰਦਾ, ਤੁਸੀਂ ਅੱਜ ਮੇਰੀ ਕਿਸੇ ਗੱਲ ਦਾ ਜਵਾਬ ਦੇ ਦਿਓ। ਤੂੰ ਕਹਿੰਦਾ ਨਾ ਫੈਕਟ ਨਹੀਂ ਸਿੱਧੂ ਤੇਰੇ ਕੋਲ, ਤੈਨੂੰ ਫੈਕਟ ਅੱਜ ਬੰਬਾਂ ਵਾਂਗ ਮਾਰੂ ਚਲਾ ਚਲਾ। ਜੇ ਇੱਕ ਲੱਭ ਗਿਆ ਨਾ ਤੈਨੂੰ ਤੇ ਮੇਰਾ ਨਾਮ ਬਤਾ ਦੀ। ਔਰ ਅੱਜ ਮੈਂ ਤੈਨੂੰ ਅੱਜ ਖੜਾ ਹੋ ਕੇ ਆਹ ਦੇਖ 10,000 ਦੇ ਇਕੱਠ 'ਚ ਕਹਿਣਾ, ਭਗਵੰਤ ਮਾਨ ਜੇ ਮਾਂ ਦਾ ਦੁੱਧ ਪੀਤਾ, ਜੇ ਮਾਂ ਦਾ ਦੁੱਧ ਪੀਤਾ ਤੇ ਆ ਕਿਸੇ ਕਮਰੇ 'ਚ ਇਕੱਲੇ ਬੈਠੀਏ, ਹੋਰ ਛੱਡ, ਕਿਸੇ ਬੋਹੜ ਥੱਲੇ, ਕਿਸੇ ਸੱਥ ਦੇ ਵਿੱਚ ਬੈਠੀਏ, ਇੱਕ ਫੇਸਬੁੱਕ ਤੂੰ ਚਲਾ, ਇੱਕ ਫੇਸਬੁੱਕ ਮੈਂ ਚਲਾਉਂ ਤੇ ਮੇਰੇ ਨਾਲ ਬਹਿਸ ਕਰ ਪੰਜਾਬ ਦੇ ਮੁੱਦਿਆਂ ਦੇ ਉੱਤੇ। ਜੇ ਸਿੱਧੂ ਹਾਰ ਗਿਆ, ਰਾਜਨੀਤੀ ਸਦਾ ਲਈ ਛੱਡ ਕੇ ਜਾ।
ਸੋ ਨਿਹਾਲ।
ਹੈ ਦਮ? ਸਿੱਧੂ ਕਹਿੰਦਾ ਤੂੰ ਚੋਰ, ਸਿੱਧੂ ਕਹਿੰਦਾ ਤੇਰੇ ਮੰਤਰੀ ਚੋਰ, ਸਿੱਧੂ ਕਹਿੰਦਾ ਚੋਰਾਂ ਦਾ ਤੰਤਰ ਦੇ ਦੇ, ਸਿੱਧੂ ਕਹਿੰਦਾ ਦੱਸ ਉਹ ਕਿਹੜੇ ਲੋਕ ਨੇ ਜਿਹੜੇ ਕੱਲ ਨਵੀਆਂ ਪੋਰਕਲੇਨਾਂ ਨਾਲ ਮਾਈਨਿੰਗ ਕਰਨ ਦੇ? ਉਹ ਕਿਹੜੇ ਲੋਕ ਨੇ ਜਿਹੜੇ 21-21 ਹਜ਼ਾਰ ਰੁਪਏ ਦੀ ਟਰਾਲੀ ਵੇਚਦੇ ਆ ਰੇਤੇ ਦੀ? ਉਹ ਕਿਹੜੇ ਲੋਕ ਨੇ ਜਿਨ੍ਹਾਂ ਕੋਲ ਰੋਟੀ ਖਾਣ ਨੂੰ ਪੈਸੇ ਨਹੀਂ ਸੀ, ਅੱਜ 48 ਕਰੋੜ ਰੁਪਈਆ ਦੇ ਮਹਿਲ ਖਰੀਦ ਰਹੇ ਨੇ? ਉਹ ਕਿਹੜੇ ਐਮਐਲਏ ਨੇ ਜਿਹੜੇ ਤਿੰਨ ਤਿੰਨ ਘਰ ਪਾਈ ਤੁਰੀ ਜਾਂਦੇ ਆ? ਉਹ ਕਿਹੜੇ ਐਮਐਲਏ ਨੇ ਜਿਹੜੇ ਮਾਫੀਆ ਨੂੰ ਕੌਡੀਆਂ ਦੇ ਭਾਅ 92 ਏਕੜ ਜ਼ਮੀਨ ਦੇ ਜਾਂਦੇ ਆ, 4-4 ਏਕੜ ਜ਼ਮੀਨ ਦੇ ਜਾਂਦੇ ਆ? ਤੇ ਉਹ ਕਿਹੜਾ ਮੁੱਖ ਮੰਤਰੀ ਹੈ, ਉਹ ਕਿਹੜਾ ਭਗੌੜਾ ਮੁੱਖ ਮੰਤਰੀ ਹੈ ਜਿਹੜਾ ਪਿੱਠ ਦਿਖਾ ਕੇ ਸਿੱਧੂ ਨੂੰ ਭੱਜਿਆ ਤੇ 13 ਕਰੋੜ ਰੁਪਏ ਦੇ ਐਲਵਾਂ ਦੇ ਦਾਰੂ ਦੇ ਲਾਇਸੈਂਸ ਉਹਨਾਂ ਦਾ ਜਵਾਬ ਨਹੀਂ ਦਿੰਦਾ? ਠੋਕੋ ਤਾੜੀ।
ਆਮਾਸ਼ ਕਦਮ, ਜੇ ਤੈਂ ਸੱਚ ਦੀ ਗੱਲ ਕੀਤੀ ਹੈ ਤੇ ਦੱਸ ਫਿਰ, ਦੱਸ ਫਿਰ, 12,000 ਕਰੋੜ ਰੁਪਏ ਦੀ ਸ਼ਰਾਬ ਤਾਂ ਸ਼ਰਾਬ ਦੇ ਹੱਕ ਨਹੀਂ, ਪਰ ਜੇ ਵਿਕਦੀ ਹੈ ਸਰਕਾਰੀ ਖਜ਼ਾਨੇ ਤੋਂ ਆਉਣੀ ਚਾਹੀਦੀ ਹੈ। ਅੱਜ ਨੌਜਵਾਨ ਤੁਹਾਨੂੰ ਚੋਰ ਤੰਤਰ ਕਹਿੰਦੇ ਆ। ਤੁਸੀਂ ਇਸ ਤੰਤਰ ਨੂੰ ਬਦਲਣ ਆਏ ਸੀ, ਤੁਸੀਂ ਰੇਤ ਦੀ ਕਾਰਪੋਰੇਸ਼ਨ ਬਣਾਉਣ ਆਏ ਸੀ, ਤੁਸੀਂ ਸ਼ਰਾਬ ਦੀ ਕਾਰਪੋਰੇਸ਼ਨ ਬਣਾਉਣੀ ਚਾਹੁੰਦੇ ਸੀ। ਉਹ ਮਿੱਤਰ ਪਿਆਰੇ, ਜੇ ਕਿਸੇ ਇੰਸਪੈਕਟਰ ਕੋਲ 50,000 ਰੁਪਈਆ ਲੱਭ ਗਿਆ ਅੰਦਰ, ਅਸੀਂ ਕਰਪਸ਼ਨ ਫੜ ਲਈ, ਉਹ ਲੱਲੇ ਉਹ ਲੱਲੇ। ਹਾਂਜੀ, ਜੇ ਕੋਈ ਤਹਿਸੀਲਦਾਰ 1000 ਰੁਪਈਆ ਲੈਂਦਾ ਫੜਿਆ ਗਿਆ ਅੰਦਰ, ਅਸੀਂ ਕਰਪਸ਼ਨ ਫੜ ਲਈ, ਫੜ ਲਓ ਪੂੰਛ। ਜੇ ਈਟੀਟੀ ਦੇ ਮਾਸਟਰ ਧਰਨਾ ਦਿੰਦੇ ਆ, ਉਹਨਾਂ ਨੇ ਬੈਠ ਜਾ, ਬੈਠ ਜਾ, ਬੈਠ ਜਾ, ਅਸੀਂ ਕਰਪਸ਼ਨ ਦੂਰ ਕਰਾਂਗੇ, ਅਸੀਂ ਧਰਨੇ ਵਾਲੀ ਸਰਕਾਰ ਨਹੀਂ ਰਹਿਣ ਦੇਣੀ। ਹਾਂਜੀ, ਜੇ ਕੋਈ ਰੇਹੜੀਆਂ ਚੱਕੇ, ਰੇਹੜੀਆਂ ਵਾਲੇ ਨੂੰ ਉਠਾਵੇ, ਉਜਾੜੇ, ਇਹ ਤਾਂ ਸਾਡਾ ਜਨਮ ਸਿੱਧ ਅਧਿਕਾਰ ਹੈ, ਅਸੀਂ ਜਿੰਨੇ ਚੋਰ ਨੇ ਉਹਨਾਂ ਨੂੰ ਅੰਦਰ ਦਿਆਂ। ਤੇ ਜਿਹੜਾ 50,000 ਕਰੋੜ ਰੁਪਈਆ ਸਾਲ ਦਾ ਖਾਵੇ, ਮੁੱਖ ਮੰਤਰੀ ਦੀ ਸਰਪ੍ਰਸਤੀ 'ਚ ਖਾਵੇ, ਉਹ ਜੇਲ੍ਹ 'ਚ ਕਿਉਂ ਨਾ ਜਾਵੇ? ਬੋਲ, ਕਿਉਂ ਨਾ ਜਾਵੇ? ਕਿਉਂ ਨਾ ਜਾਵੇ? ਤੂੰ ਐਸੇ ਸਿਸਟਮ ਨੂੰ ਬਦਲਣ ਆਇਆ ਸੀ। ਤੂੰ ਕਹਿੰਦਾ ਸੀ 30,000 ਕਰੋੜ ਰੁਪਈਆ।
30,000 ਕਰੋੜ ਰੁਪਈਆ ਅਸੀਂ ਪੰਜਾਬ ਦੇ ਰੇਤੇ ਚੋਂ ਕੱਢਾਂਗੇ। ਤੇਰਾ ਜਿਹੜਾ ਆ ਸੁਪਰੀਮੋ ਸੀ, ਉਹ ਤਾਂ ਕਹਿੰਦਾ ਸੀ 20,000 ਕਰੋੜ ਰੁਪਈਆ ਜੇਬ 'ਚ ਪਾਈ ਫਿਰਦਾ, ਪਹਿਲੇ ਸਾਲ 20,000। ਕਿਉਂ? ਤੁਸੀਂ ਗਵਾਹ ਬੋਲੋ, ਕਿਹਾ ਕਿ ਨਹੀਂ ਕਿਹਾ? ਕਿਹਾ ਕਿ ਨਹੀਂ? ਰੇਤੇ ਚੋਂ 20,000 ਕੱਢੂ, 35,000 ਕਰੋੜ ਰੁਪਈਆ ਬਜਟ ਚੋਂ ਕੱਢੂ, 54,000 ਕਰੋੜ ਨਾਲ ਸਾਲ ਸ਼ੁਰੂ ਕਰੂੰ। 20,000 ਕਰੋੜ ਚੋਂ 2 ਸਾਲਾਂ ਦੇ ਵਿੱਚ 400 ਆਏ ਆ।